ਇਸ ਸਮੇਂ ਅਸੀਂ ਪਹੁੰਚੇ ਹਾਂ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਦਾਰ ਏ ਸਲਾਮ। ਦਾਰ ਏ ਸਲਾਮ tanzania ਦੇਸ਼ ਦੀ ਰਾਜਧਾਨੀ ਹੈ। Gurdwara Singh Sabha ਦੀ ਜਿਹੜੀ ਪ੍ਰਬੰਧਕ ਕਮੇਟੀ ਹੈਗੀ ਆ, ਉਹਨਾਂ ਦੇ ਪਾਸ ਅਸੀਂ ਬੈਠੇ ਹਾਂ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅਸੀਂ east Africa ਦਾ ਵੀਜ਼ਾ ਲੈ ਕੇ ਜਦੋਂ ਅਸੀਂ ਚੱਲਣ ਦੀ ਤਿਆਰੀ ਕੀਤੀ ਤੇ ਬਹੁਤ ਲੋਕਾਂ ਨੇ ਸਾਨੂੰ ਕਿਹਾ ਵੀ ਕਿੱਥੇ ਚੱਲੇ ਹੋ, ਵੀ ਉਹ ਕਿਹੜੇ ਦੇਸ਼ ਆ, ਉਹ ਤੇ ਉਜੜੇ ਹੋਏ ਦੇਸ਼ ਆ, ਬੜੇ ਮਾੜੇ ਲੋਕ ਆ। ਤੇ ਬੜਾ ਸਾਨੂੰ ਪਹਿਲੋਂ ਵੀ ਇੱਦਾਂ ਦਾ ਸੁਣਨ ਨੂੰ ਮਿਲਿਆ ਸੀ, ਪਰ ਅਸੀਂ ਤਿੰਨ ਮੁਲਕ ਘੁੰਮਣ ਤੋਂ ਬਾਅਦ, ਸਭ ਤੋਂ ਪਹਿਲੋਂ ਅਸੀਂ uganda, ਫਿਰ rwanda, ਫਿਰ kenya, ਉਸ ਤੋਂ ਬਾਅਦ ਅਸੀਂ ਤੁਹਾਡੇ ਪਾਸ ਆਏ। ਤੁਹਾਡੇ ਕੋਲ ਬਹੁਤ ਕੁਝ ਅਸੀਂ ਜਾਣਨਾ, ਜਿਹੜੇ ਸਾਡੇ ਦਰਸ਼ਕ ਉਹਨਾਂ ਦਾ ਹੋ ਸਕਦਾ ਸਾਨੂੰ ਕੋਈ ਫਾਇਦਾ ਵੀ ਲੈਣਗੇ। ਪਰ ਸਾਨੂੰ ਜੋ ਕੁਛ ਅਸੀਂ ਸੁਣਿਆ ਸੀਗਾ, ਬਿਲਕੁਲ ਉਸ ਦੇ ਉਲਟ ਨਜ਼ਰ ਆਇਆ। ਅਸੀਂ ਤਾਂ ਇਹ ਦੇਖਿਆ ਵੀ ਅਸੀਂ ਤਾਂ ਇਹਨੂੰ ਇੰਨਾ, ਅਸੀਂ ਫਿਰ ਫੈਸਲਾ ਇਹ ਲਿਆ ਹੋਇਆ, ਸਾਨੂੰ ਪਹਿਲਾਂ ਪਤਾ ਸੀ ਇਹਨਾਂ ਦਾ ਗੱਲਾਂ ਚੱਲਦੀਆਂ ਹੈਗੀਆਂ, ਬੜੇ ਮਾੜੇ ਦੇਸ਼ ਆ, ਬੜੇ ਮਾੜੇ। ਮੈਂ ਕਿਹਾ ਵੀ ਚੰਗੇ ਤਾਂ ਸਾਰੇ ਦੇਖਣ ਜਾਂਦੇ ਆ, ਅਸੀਂ ਮਾੜੇ ਦੇਸ਼ ਦੇਖਣ ਨਹੀਂ ਜਾਣਾ। ਪਰ ਇੱਥੇ ਤੇ ਉਹਦੇ ਜੋ ਅਸੀਂ ਸੁਣਿਆ ਸੀ, ਉਹ ਸਾਰੇ ਉਸ ਦੇ ਉਲਟ ਨਿਕਲਿਆ। ਜੇ ਆਪਾਂ ਇਹ ਕਹੀਏ ਵੀ ਸਾਨੂੰ ਤੇ ਪੰਜਾਬ ਦੇ ਨਾਲੋਂ ਕਿਤੇ ਵਧੀਆ ਇਹ ਤਿੰਨ ਜਿਹੜੇ ਚਾਰ, ਚੌਥਾ ਦੇਸ਼ ਤੁਹਾਡਾ ਹੋ ਗਿਆ ਇਹ ਲੱਗਿਆ। ਇਹਦੇ ਕਲਚਰ ਬਾਰੇ ਅਸੀਂ ਤੁਹਾਡੇ ਤੋਂ ਜਾਣਕਾਰੀ ਲੈਣੀ ਆ, ਗੁਰਦੁਆਰਾ ਸਾਹਿਬ ਦੇ ਜਿਹੜੇ ਹੈਗੇ ਆ ਇਤਿਹਾਸ ਬਾਰੇ, ਔਰ ਇੱਥੇ ਜਿਹੜੇ ਪੰਜਾਬੀਆਂ ਦਾ ਆਉਣਾ ਕਿਵੇਂ ਹੋਇਆ, ਉਹ ਕਿਹੜੇ ਸੰਨ ਦੇ ਵਿੱਚ ਪੰਜਾਬੀਆਂ ਦਾ ਇੱਥੇ ਆਉਣਾ ਹੋਇਆ, ਉਸ ਤੋਂ ਬਾਅਦ ਜਿਹੜੀਆਂ ਪੰਜਾਬੀਆਂ ਨੇ ਬੜੀਆਂ ਮੱਲਾਂ ਮਾਰੀਆਂ, ਜਿਹਦੇ ਕਰਕੇ ਮੈਂ ਦੇਖਦਾ ਵੀ ਸਾਨੂੰ ਬੱਸਾਂ ਦੇ ਵਿੱਚ ਕਾਲਿਆਂ ਦੇ ਉਹ ਝੋਲੇ ਤੇ ਚੈੱਕ ਕਰਦੇ ਆ, ਤੇ ਉਹ ਸਾਡੀ ਪੱਗ ਦੇਖ ਕੇ ਸਾਨੂੰ ਬੁਲਾਇਆ ਤੱਕ ਨਹੀਂ ਕਿਸੇ ਨੇ ਰਸਤੇ ਦੇ ਵਿੱਚ ਵੀ। ਉਹ ਵੀ ਤੁਹਾਡਾ ਸਾਡੇ ਤੁਹਾਡੇ ਪੁਰਖਿਆਂ ਦੀਆਂ ਦੇਣ ਜਿਹੜਾ ਹੈਗਾ ਯੋਗਦਾਨ ਦਾ ਕਰਕੇ ਮੈਂ ਸਮਝਦਾ। ਤੇ ਹੋਰ ਅੱਜ ਕੱਲ੍ਹ ਦਾ ਜਿਹੜਾ ਇੱਥੇ ਦਾ ਜਿਹੜਾ ਕਲਚਰ ਹੈਗਾ, ਸਾਰੇ ਹੀ ਜਿਹੜੇ ਹੈਗੇ ਪ੍ਰਬੰਧਕ ਕਮੇਟੀ ਮੈਂਬਰਾਂ ਨੂੰ ਬੇਨਤੀ ਆ ਵੀ ਮੈਂ ਇਹ ਉਹਨਾਂ ਤੋਂ ਕਰਾਂਗਾ। ਭਾਈ ਸਾਹਿਬ ਤੋਂ ਮੈਨੂੰ ਪਤਾ ਲੱਗਾ ਵੀ ਇਹ ਸਾਡੇ, ਮੈਂ ਵੀ ਕਪੂਰਥਲੇ ਤੋਂ ਆਇਆ, ਇਹ ਵੀ ਕਪੂਰਥਲੇ ਤੋਂ ਹੀ ਹੈਗੇ ਆ। ਸਭ ਤੋਂ ਪਹਿਲਾਂ ਆਪਣਾ ਨਾਮ ਦੱਸਣਗੇ।
ਮੇਰਾ ਨਾਮ ਗੁਰਦਿਆਲ ਸਿੰਘ, ਗੁਰਦਿਆਲ ਸਿੰਘ ਪਨੇਸਰ।
ਹਾਂਜੀ, ਕਿੰਨੇ ਕੁ ਚਿਰ ਤੋਂ ਤੁਸੀਂ ਜਿਹੜਾ ਇਹ?
ਮੈਂ ਇੱਥੇ ਜੀ 1971 ਤੋਂ ਇਸ ਦਾਰ ਸਲਾਮ 'ਚ ਰਹਿ ਰਿਹਾ।
ਠੀਕ ਹੈ ਜੀ।
ਹਾਂਜੀ। ਤੇ ਗੁਰਦੁਆਰਾ ਸਾਹਿਬ ਵਿੱਚ ਵੀ ਅਸੀਂ ਕਾਫੀ ਚਿਰ ਤੋਂ, ਕੋਈ 25-30 ਸਾਲ ਤੋਂ ਗੁਰਦੁਆਰਾ ਸਾਹਿਬ 'ਚ ਸੇਵਾ ਕਰ ਰਹੇ ਹਾਂ। ਕਦੀ ਖਜ਼ਾਨਚੀ ਦੀ ਸੇਵਾ, ਆਪਣੇ ਹੋਰ ਕਈ ਸੇਵਾਵਾਂ ਜਿਹੜੀਆਂ ਹੈਗੀਆਂ, ਮਤਲਬ ਇਸ ਵੇਲੇ ਮਤਲਬ ਦਾਸ ਸਕੱਤਰ ਦੀ ਸੇਵਾ ਕਰ ਰਿਹਾ ਹੈਗਾ।
ਠੀਕ ਹੈ।
ਤੇ ਸਾਡੇ ਕਮੇਟੀ, ਇਹ ਗੁਰਦੁਆਰਾ ਸਾਹਿਬ ਪਹਿਲਾਂ ਦੂਸਰੀ ਜਗ੍ਹਾ ਹੁੰਦਾ ਸੀ, ਤੁਹਾਨੂੰ ਦੱਸਿਆ ਜਿਵੇਂ।
ਹਾਂਜੀ।
ਮੇਨ ਰੋਡ ਤੇ ਸੀਗਾ, ਉਸ ਤੋਂ ਬਾਅਦ ਇਹ ਗੁਰਦੁਆਰਾ ਬਣਿਆ ਸਰ। ਤੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਮਤਲਬ ਕਿ ਸਵੇਰੇ ਸ਼ਾਮੀਂ ਜਿਸ ਤਰ੍ਹਾਂ ਪ੍ਰੋਗਰਾਮ ਹੈ, ਸੰਗਤਾਂ ਆਉਂਦੀਆਂ, ਸਵੇਰੇ ਦਰਬਾਰ ਚੱਲਦਾ, ਸ਼ਾਮ ਨੂੰ ਹਰ ਰੋਜ਼ 6:45 ਵਜੇ ਰਹਿਰਾਸ ਸਾਹਿਬ ਦਾ ਪਾਠ ਹੁੰਦਾ, ਉਸ ਤੋਂ ਬਾਅਦ ਫਿਰ ਕੀਰਤਨ ਹੁੰਦਾ, ਤੇ ਉਸ ਤੋਂ ਬਾਅਦ 8:30 ਵਜੇ ਸਮਾਪਤੀ ਹੁੰਦੀ ਹੈ, ਬਾਅਦ ਚ ਗੁਰੂ ਦਾ ਲੰਗਰ ਚੱਲਦੇ ਆ।
ਤੇ ਸੰਗਤਾਂ ਇਸ ਵੇਲੇ, ਪਹਿਲਾਂ ਤਾਂ ਬਹੁਤ ਸੰਗਤਾਂ ਹੁੰਦੀਆਂ ਸੀਗੀਆਂ ਤੇ ਹੁਣ ਇਸ ਵੇਲੇ ਤਕਰੀਬਨ ਕੋਈ 100 ਫੈਮਿਲੀ ਜਿਹੜੀ ਦਾਰੁਸਲਾਮ ਦੇ ਵਿੱਚ ਇਸ ਵੇਲੇ ਹੈਗੀ ਆ। ਅਸੀਂ ਹੁਣ ਸਾਰੇ ਕਮੇਟੀ ਮੈਂਬਰ ਬੈਠੇ ਹੈਗੇ ਆ ਤੇ ਮਤਲਬ ਕਿ ਸੇਵਾ ਚੱਲ ਰਹੀ ਸਾਡੀ ਹੈਗੀ ਆ। ਜਿਸ ਤਰ੍ਹਾਂ ਹਰ ਅੱਜ ਐਤਵਾਰ ਆ, ਹਰ ਐਤਵਾਰ ਨੂੰ ਸਾਡੇ ਵਿਸ਼ੇਸ਼ ਦੀਵਾਨ ਹੁੰਦਾ ਕਿ ਹਰ ਇੱਕ ਆਦਮੀ ਜਿਹੜੇ ਆਉਂਦੇ ਹੈਗੇ ਆ, ਫੈਮਲੀਆਂ ਗੁਰਦੁਆਰਾ ਸਾਹਿਬ ਜਾ ਕੇ ਨਤਮਸਤਕ ਹੁੰਦੀਆਂ ਆ, ਮਹਾਰਾਜ ਦਾ ਸ਼ੁਕਰਾਨਾ ਕਰਦੇ ਆ। ਪ੍ਰੋਗਰਾਮ ਇਸੇ ਤਰ੍ਹਾਂ ਗੁਰੂ ਸਾਹਿਬ ਦੀ ਕਿਰਪਾ।
ਠੀਕ ਹੈ ਜੀ। ਇਹਨਾਂ ਦੇ ਨਾਲ ਬੈਠੇ ਆ ਜੀ ਪ੍ਰਧਾਨ ਜੀ। ਪ੍ਰਧਾਨ ਜੀ ਤੋਂ ਸਭ ਤੋਂ ਪਹਿਲਾਂ ਤੇ ਉਹਨਾਂ ਦੇ ਨਾਮ ਬਾਰੇ ਜਾਣਾਂਗੇ।
ਹਾਂਜੀ, ਮੇਰਾ ਨਾਮ ਹਰਦੀਪ ਸਿੰਘ ਆ, ਹਰਦੀਪ ਸਿੰਘ ਸੋਹ। ਮੈਂ ਹੁਸ਼ਿਆਰਪੁਰ ਤੋਂ ਹਾਂ, ਪਿੱਛੋਂ ਪੰਜਾਬ ਤੋਂ, ਹੁਸ਼ਿਆਰਪੁਰ ਲਾਗੇ ਦਸੂਹਾ ਰੋਡ 'ਤੇ ਹਰਿਆਣਾ ਤੋਂ ਪੈਂਦਾ, ਮੈਂ ਹਰਿਆਣੇ ਤੋਂ ਹਾਂ। ਅਤੇ ਮੈਂ ਇੱਥੇ ਪਹਿਲੀ ਵਾਰ ਆਇਆ ਸੀ 1978 'ਚ, 78 'ਚ। ਪਹਿਲਾਂ ਮੈਂ ਸਾਡੇ ਇੱਥੇ ਡੋਡੋਮਾ ਕੈਪੀਟਲ ਆ ਜੋ ਤੰਜ਼ਾਨੀਆ ਦਾ, ਬਾਅਦ 'ਚ ਬਣਿਆ, ਪਹਿਲਾਂ ਦਾਰ ਸਲਾਮ, ਬਾਅਦ 'ਚ ਡੋਡੋਮਾ ਬਣਾਇਆ ਗਿਆ। ਉੱਥੇ ਰਿਹਾ 10 ਸਾਲ। ਉਸ ਤੋਂ ਬਾਅਦ ਮੈਂ 89 'ਚ ਇੱਥੇ ਦਾਰ ਸਲਾਮ ਸ਼ਿਫਟ ਹੋਇਆ। ਉਸ ਤੋਂ ਲੈ ਕੇ 89 ਤੋਂ ਲੈ ਕੇ ਮੈਂ ਹੁਣ ਤੱਕ ਇੱਥੇ ਅਸੀਂ ਦਾਰ ਸਲਾਮ ਰਹਿ ਰਹੇ ਹਾਂ। ਸਾਡੇ ਬੱਚੇ ਵੀ, ਫੈਮਿਲੀ ਪਰਿਵਾਰ ਸਭ ਇੱਥੇ ਆ। ਜਿੱਦਾਂ ਇਹਨੇ ਆਪਣੇ ਸਾਥੀ ਨੇ ਦੱਸਿਆ, ਗੁਰੂ ਘਰ ਦੀ ਸੇਵਾ ਕਰਦੇ, ਮੈਨੂੰ ਵੀ ਤਕਰੀਬਨ 20-25 ਸਾਲ ਹੋ ਗਏ ਗੁਰੂ ਘਰ ਨਾਲ ਜੁੜੇ ਹੋਏ, ਸੇਵਾ ਕਰੀ ਦੇ ਨਾਲ।
ਠੀਕ ਹੈ ਜੀ।
ਜਿੱਦਾਂ ਜੋ ਚੱਲ ਰਿਹਾ ਸਾਰਾ ਕੁਛ, ਅਤੇ ਬਾਕੀ ਸੰਗਤ ਆਪਣੇ ਹੈਗੀ ਆ, ਕਾਫੀ ਆਉਂਦੀ ਜਾਂਦੀ ਰਹਿੰਦੀ ਹੈ, ਬਾਹਰੋਂ ਵੀ ਕਾਫੀ ਆਉਂਦੇ ਆ। ਅਤੇ ਜਦੋਂ ਗੁਰੂ ਮਹਾਰਾਜ ਦੀ ਮਿਹਰ ਆ, ਸਾਰਾ ਕੁਛ ਚਲੋ ਆਪਣਾ ਕੰਮ ਕਾਰ ਆਪਣੇ ਸਾਰੇ ਕਰਦੇ, ਸੇਵਾ ਕਰੀ ਤੇ ਗੁਰੂ ਘਰ ਆਈ ਜਾਈਦਾ, ਸਵੇਰੇ ਸ਼ਾਮ ਗੁਰੂ ਘਰ ਆਈਦਾ। ਬਾਕੀ ਜੋ ਤੁਸੀਂ ਪੁੱਛਿਆ ਕਿ ਗੁਰੂ ਘਰ ਕਦੋਂ ਬਣਿਆ, ਇਹ ਕੋਈ ਤਕਰੀਬਨ ਆਹ ਜਿਹੜਾ ਸਾਡੀ ਗੁਰੂ ਘਰ ਦੀ ਬਿਲਡਿੰਗ ਹੈ 1961-62 ਵਿੱਚ ਬਣੀ ਹੈ। 1961 ਵਿੱਚ ਸਾਡੇ ਤੰਜ਼ਾਨੀਆ, ਆਪਣੇ ਤੰਜ਼ਾਨੀਆ ਫਰੀ ਆਜ਼ਾਦ ਹੋਇਆ 1961-62, ਜਿੱਦਾਂ ਆਪਣਾ ਇੰਡੀਆ 1947 'ਚ ਹੋਇਆ।
47, ਠੀਕ ਹੈ।
ਅਤੇ ਉਸ ਤੋਂ ਬਾਅਦ ਫਿਰ ਆਪਣੇ ਤਰੱਕੀ ਕਰਦੇ ਰਹੇ, ਕਰਦੇ ਰਹੇ। ਬਾਕੀ ਜੋ ਸਾਡੇ ਨਾਲ ਆਪਣੇ ਮੀਤ ਪ੍ਰਧਾਨ ਜੀ ਸਰ ਪ੍ਰਿੰਸੀਪਲ ਸਿੰਘ ਸੰਘੇੜਾ ਜੀ, ਮੇਰੇ ਤੋਂ ਵੀ ਇਹ ਪਹਿਲਾਂ ਤਾਂ ਇੱਥੇ ਰਹਿੰਦੇ ਨੇ, ਇੱਥੇ ਦੇ ਜਨਮ ਬੋਰਨ ਇੱਥੇ ਦੇ, ਇਹ ਸਰ ਜ਼ਿਆਦਾ ਜਾਣਦੇ ਹੋਣਗੇ। ਬਾਕੀ ਦੱਸਣਗੇ ਇਹਨਾਂ ਦੇ ਤੁਸੀਂ ਵਿਚਾਰ ਲੈ ਲਓ।
ਠੀਕ ਹੈ ਜੀ। ਇਸ ਤੋਂ ਅੱਗੇ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੀਤ ਪ੍ਰਧਾਨ ਜੀ ਬੈਠੇ ਹੈਗੇ ਆ। ਸਾਹਿਬ ਵਾਹਿਗੁਰੂ।
ਇਹ ਦੇਖੋ ਜੀ, ਜਿੱਦਾਂ ਸਾਡੀ ਫੈਮਿਲੀ 'ਚ ਜਿਹੜੇ ਸਾਡੇ ਪੁਰਖੇ ਸੀ, ਉਹ 1930 'ਚ ਆਏ ਸੀ ਇੱਥੇ।
ਹਾਂਜੀ, ਠੀਕ ਹੈ ਜੀ।
1930 'ਚ ਸਾਡੇ ਨਾਨਾ ਜੀ ਦੇ ਗਾਂਹ ਚਾਚਾ ਜੀ ਇੱਥੇ ਆਏ ਸੀ।
ਠੀਕ ਹੈ ਜੀ।
ਅਤੇ 1930 'ਚ ਇਹਦਾ ਮਤਲਬ ਵੀ ਜਿਹੜੇ ਸਿੱਖ ਸੀ, ਸਿੱਖ ਜਿਹੜੇ ਆਏ ਇੱਥੇ, ਉਹ ਜ਼ਿਆਦਾਤਰ ਸਿੱਖ ਉਹੀ ਆਏ ਸੀ ਜਿਹੜੇ ਬ੍ਰਿਟਿਸ਼ ਗਵਰਨਮੈਂਟ ਦੇ ਨਾਲ ਜਾਂ ਕੁਛ ਜਿਹੜੇ ਮਤਲਬ ਕਿ ਸਕਿਲਡ ਵਰਕਰ ਸੀ ਉਸ ਤਰੀਕੇ ਨਾਲ। ਜਿੱਦਾਂ ਜਿਹੜੇ ਸਾਡੇ ਪੁਰਖੇ ਸੀ, ਇਹ ਥਾਣੇਦਾਰ ਹੁੰਦੇ ਸੀ, ਪੁਲਿਸ 'ਚ ਭਰਤੀ ਸੀਗੇ ਇੱਥੇ, ਜਿਹੜੀ ਉਸ ਵੇਲੇ ਦੀ ਸਰਕਾਰ ਸੀ।
ਠੀਕ ਹੈ ਜੀ। ਤਾਂ ਉਹਨਾਂ ਦਾ ਨਾਮ ਕੁਛ ਯਾਦ ਤੁਹਾਨੂੰ?
ਸਵਰਨ ਸਿੰਘ ਸੀ ਮੇਰੇ ਹਿਸਾਬ ਨਾਲ ਉਹਨਾਂ ਦਾ ਨਾਮ।
ਬਸ ਠੀਕ ਹੈ।
ਫਿਰ ਉਹ ਤੋਂ ਬਾਅਦ ਸਾਡੇ ਨਾਨਾ ਜੀ ਆ ਗਏ। ਉਦੋਂ ਬਾਅਦ ਫਿਰ ਸਾਡੇ ਦਾਦਾ ਜੀ, ਸੌਰੀ, ਦਾਦਾ ਜੀ ਨਹੀਂ, ਡੈਡੀ ਆਏ ਨੇ ਇੱਥੇ। ਡੈਡੀ ਦੇ ਫੁੱਫੜ ਜੀ ਸੀ ਇੱਥੇ ਯੁਗੰਡੇ, ਜਿੱਥੋਂ ਤੁਸੀਂ ਆਏ ਹੋ, ਉਹ ਉੱਥੇ ਰਹਿੰਦੇ ਸੀ।
ਠੀਕ ਹੈ।
ਹੋਇਆ ਕੀ ਹੈ ਕਿ ਕੁੱਲ 1900, ਅਰੂਸ਼ਾ ਡਿਕਲੇਰੇਸ਼ਨ ਮੈਨੂੰ ਲੱਗਦਾ 1967 ਦੀ ਹੈ। ਜੇ 1967 ਤੋਂ ਪਹਿਲਾਂ ਇੱਥੇ ਬਹੁਤ ਏਸ਼ੀਅਨ ਬੰਦਾ ਰਹਿੰਦਾ ਸੀ, 1 ਲੱਖ ਤੋਂ ਉੱਤੇ ਡਿਆਸਪੋਰਾ ਦਾ ਇੰਡੀਅਨ ਬੰਦਾ ਰਹਿੰਦਾ ਸੀ। ਜਿਹੜੇ ਹੋਰ ਕਮਿਊਨਿਟੀ ਦੇ ਬੰਦੇ ਨੇ, ਜਿੱਦਾਂ ਇਸਮਾਈਲੀ ਹੋ ਗਏ ਜਾਂ ਸ਼ੀਆ ਹੋ ਗਏ ਜਾਂ ਮੁਸਲਮਾਨ ਹੋ ਗਏ, ਬੋਹਰੇ ਹੋ ਗਏ, ਗੁਜਰਾਤੀ ਹੋ ਗਏ, 45,000 ਬੰਦਾ ਇੱਥੇ ਜਦੋਂ ਸਾਡੀ ਇਸ ਦੇਸ਼ 'ਚ ਅਰੂਸ਼ਾ ਡਿਕਲੇਰੇਸ਼ਨ ਹੋਈ ਹੈ, ਉਸ ਤੋਂ ਬਾਅਦ ਵਾਪਸ ਗਿਆ। ਇਹਦਾ ਮਤਲਬ ਉਦੋਂ ਪਹਿਲਾਂ ਇੱਥੇ ਬਹੁਤ ਪਰਿਵਾਰ ਸੀ। ਗੁਰੂ ਮਹਾਰਾਜ ਦੀ ਬਹੁਤ ਕਿਰਪਾ, ਤੰਜ਼ਾਨੀਆ ਵਿੱਚ, ਜਿਹੜੇ ਦੇਸ਼ 'ਚ ਤੁਸੀਂ ਹੁਣ ਬੈਠੇ ਹੋ, ਇਸ ਦੇਸ਼ ਵਿੱਚ 16 ਗੁਰਦੁਆਰੇ ਨੇ, 16 ਗੁਰੂ ਘਰ ਨੇ ਇਸ ਦੇਸ਼। ਤੇ ਇਹ ਕੀਨੀਆ 'ਚ ਤਾਂ ਚਲੋ ਸੰਗਤ ਬਹੁਤ ਜ਼ਿਆਦਾ, ਇੱਥੇ ਵੀ ਸੰਗਤ ਬਹੁਤ ਹੁੰਦੀ ਸੀ। ਹੁਣ ਜਿਹੜੇ ਬਜ਼ੁਰਗ ਨੇ ਸਾਡੇ, ਜਿਹੜੇ ਪਹਿਲਾਂ ਬਜ਼ੁਰਗ ਆਏ ਨੇ, ਉਹਨਾਂ 'ਚ ਬਹੁਤ ਬੰਦੇ ਵਾਪਸ ਚਲ ਗਏ। ਤੇ ਇੱਥੇ ਜਿਹੜੇ ਰਿਮੋਟ ਟਾਊਨ ਨੇ, ਕੋਈ 600 ਕਿਲੋਮੀਟਰ ਤੇ ਤਾਂ ਚਲੋ ਵੱਡੇ ਗੁਰਦੁਆਰੇ ਨੇ, ਪਰ ਕਈ ਥਾਵਾਂ ਤੇ ਜਿੱਥੇ ਹੁਣ ਇੱਕ ਇੱਕ ਪਰਿਵਾਰ ਹੀ ਰਹਿ ਗਿਆ ਇਕੱਲਾ, ਉੱਥੇ ਵੀ ਗੁਰੂ ਘਰਾਂ 'ਚ ਸੇਵਾ ਚੱਲਦੀ ਆ, ਜਿੰਨੀ ਕੁ ਕਰ ਸਕਦਾ ਪਰਿਵਾਰ ਕਰਦਾ। ਤੇ ਮੇਰਾ ਜਨਮ ਇੱਥੇ ਦਾ ਹੀ ਆ। ਚਲੋ ਅਸੀਂ ਇੰਡੀਆ ਵੀ ਪੜ੍ਹਨ ਗਏ ਸੀ, 10ਵੀਂ ਇੰਡੀਆ ਕਰਕੇ ਆਏ ਆ। ਤੇ ਇਸ ਵੇਲੇ ਜਿਹੜਾ ਹੈਗਾ ਇਸ ਆਪਣਾ ਜਿਹੜਾ ਇਹ ਗੁਰੂ ਘਰ ਦੀ ਰਜਿਸਟ੍ਰੇਸ਼ਨ ਦਾ ਜਿਹੜਾ ਸਰਟੀਫਿਕੇਟ ਆ, ਇਹ 1955, ਇਹ ਬਿਲਡਿੰਗ ਨਾ ਬਣੀ ਹੋਊਗੀ ਉਦੋਂ, ਗੁਰੂ ਘਰ ਕੋਈ ਹੋਰ ਬਿਲਡਿੰਗ 'ਚ ਹੋਣਾ। ਤੇ 1955 ਦੀ ਆਪਣੀ ਰਜਿਸਟ੍ਰੇਸ਼ਨ ਆ ਜਿਹੜੀ ਬਜ਼ੁਰਗਾਂ ਨੇ ਕਰਾਈ ਹੋਈ ਆ। ਤੇ ਇਹਦਾ ਮਤਲਬ 1955 'ਚ ਜਿਹੜੇ ਸਾਡੇ ਬਜ਼ੁਰਗ ਇੱਥੇ ਜਿੰਨੇ ਪਰਿਵਾਰ ਰਹਿੰਦੇ ਹੋਣੇ ਆ, 200-300 ਪਰਿਵਾਰ ਕਹਿੰਦੇ ਆ ਵੀ 300 ਤੋਂ ਉੱਤੇ ਪਰਿਵਾਰ ਹੁੰਦਾ ਸੀ।
ਹਾਂਜੀ।
ਸਾਰੇ ਹੀ ਬੜੇ ਮਤਲਬ ਕਿ ਬਹੁਤ ਹੀ ਸੂਝਵਾਨ ਗੁਰਸਿੱਖ ਪਰਿਵਾਰ ਸੀ ਉਹ। ਉਹਨਾਂ ਦੀ ਮਿਹਨਤ ਤੇ ਉਹਨਾਂ ਦੀ ਉਹ ਜਿਹੜਾ ਸਿੱਖੀ ਦੇ ਫਲਸਫੇ ਨੂੰ ਫੜ ਕੇ ਉਹਨਾਂ ਨੇ ਜਿਹੜਾ ਸੇਵਾ ਕੀਤੀ ਹੈ, ਉਹਦੇ ਬਦੌਲਤ ਹੀ ਇਹ ਜੋ ਤੁਸੀਂ ਅੱਜ ਰੰਗ ਦੇਖ ਰਹੇ ਹੋ ਗੁਰੂ ਮਹਾਰਾਜ ਦੇ, ਇਹ ਸਾਰਾ ਮੈਂ ਤਾਂ ਇਹ ਕਹੂੰਗਾ ਗੁਰੂ ਮਹਾਰਾਜ ਦੀ ਉਹਨਾਂ ਤੇ ਕਿਰਪਾ, ਜਿਹੜਾ ਅਸੀਂ ਅੱਜ ਇੱਥੇ ਇਹ ਆਨੰਦ ਮਾਣ ਰਹੇ ਹਾਂ, ਗੁਰੂ ਮਹਾਰਾਜ ਦੀ ਕਿਰਪਾ ਮਾਣ ਰਹੇ ਹਾਂ। ਤੇ ਹੁਣ ਇਸ ਵੇਲੇ ਪਰਿਵਾਰ ਘੱਟ ਨੇ ਕਾਫੀ, ਚਲੋ ਹੁਣ ਪਰ ਇੱਦਾਂ ਆ ਕਿ ਹੋਰ ਨਵੇਂ ਪਰਿਵਾਰ ਆ ਜਾਂਦੇ ਨੇ ਘੁੰਮਣ ਫਿਰਨ, ਹੁਣ ਕਿਉਂਕਿ ਸਹੂਲਤਾਂ ਖੁੱਲ੍ਹ ਗਈਆਂ। ਜਦੋਂ ਸਾਡੇ ਬਜ਼ੁਰਗ ਆਏ ਉਹ ਤਾਂ ਸ਼ਿਪ 'ਚ ਆਉਂਦੇ ਸੀ ਤੇ ਉਦੋਂ ਜਹਾਜ਼ ਨਹੀਂ ਸੀ ਹੁੰਦੇ। ਪਰ ਹੁਣ ਕੀ ਆ, ਹੁਣ ਆਵਾਜਾਈ ਵੱਧ ਗਈ ਆ, ਸੰਸਾਰ ਸਾਰੀ ਦੁਨੀਆ ਡਿਜੀਟਲ ਆ, ਤੇ ਉਸ ਕਰਕੇ ਇੱਦਾਂ ਆ। ਬਾਕੀ ਇੱਥੇ ਦਾ ਜਿਹੜਾ ਲੋਕਲ ਮਾਹੌਲ ਆ ਬਹੁਤ ਚੰਗਾ। ਇਹ ਜਿਹੜੀਆਂ ਸਰਕਾਰਾਂ ਨੇ, ਹਕੂਮਤਾਂ ਨੇ, ਬਹੁਤ ਚੰਗੀਆਂ ਨੇ, ਸਹਿਣਸ਼ੀਲਤਾ ਬਹੁਤ ਜ਼ਿਆਦਾ, ਮਾਣ ਸਤਿਕਾਰ ਵੀ ਪੂਰਾ ਦਿੰਦੀਆਂ ਨੇ। ਕੋਈ ਇੱਦਾਂ ਦੀ ਗੱਲ ਨਹੀਂ ਕਿ ਬਈ ਕੋਈ ਦਬਾਅ ਨਹੀਂ ਹੈ। ਤੇ ਬੜੀ ਮਤਲਬ ਕਿ ਪਿਆਰ ਅਤੇ ਸਤਿਕਾਰ ਨਾਲ ਸਾਨੂੰ ਸਾਡਾ ਜਿਹੜਾ ਰਿਲੀਜਨ ਆ ਉਹਨੂੰ ਪ੍ਰੈਕਟਿਸ ਕਰਨ 'ਚ ਸਾਨੂੰ ਕੋਈ ਤਕਲੀਫ ਨਹੀਂ ਆ ਰਹੀ। ਅਸੀਂ ਆਪਣੇ ਤਰੀਕੇ ਨਾਲ ਜੋ ਅਸੀਂ ਆਪਣਾ ਰੱਬ ਨੂੰ ਧਿਆਉਣਾ ਧਿਆ ਸਕਦੇ ਹਾਂ। ਅਤੇ ਮਤਲਬ ਕਿ ਉਹ ਜੋ ਤੁਸੀਂ ਸੁਣਿਆ ਜਾਂ ਜੋ ਵੀ, ਚਲੋ ਗਰੀਬੀ ਇੱਕ ਅਲੱਗ ਚੀਜ਼ ਹੁੰਦੀ ਹੈ, ਦਲਿੱਦਰ ਅਲੱਗ ਚੀਜ਼ ਹੁੰਦਾ, ਪਰ ਜੋ ਇਹ ਬੰਦਿਆਂ 'ਚ ਧਰਵਾਸ ਹੈ, ਜੋ ਇਹ ਬੰਦਿਆਂ ਦਾ ਪਿਆਰ ਹੈ, ਉਹ ਮੈਂ ਕਹੂੰਗਾ ਕਿ ਵੀ ਬਹੁਤ ਚੰਗਾ, ਬਾਕੀ ਥਾਵਾਂ ਨਾਲੋਂ ਬਹੁਤ ਚੰਗਾ। ਅਤੇ ਇਸ ਵੇਲੇ ਮਤਲਬ ਕਿ ਹੁਣ ਸੇਵਾਦਾਰ ਇੱਥੇ ਵੀ ਬਦਲਦੇ ਰਹਿੰਦੇ। ਹੁਣ ਆਹ ਪ੍ਰਬੰਧਕ ਨੇ ਜਿਹੜੇ ਅੱਜ ਬੈਠੇ ਨੇ, ਅਤੇ ਹਰ ਸਾਲ ਪ੍ਰਬੰਧਕ ਬਦਲਦੇ ਨੇ। ਗੁਰੂ ਮਹਾਰਾਜ ਦੇ ਬਖਸ਼ਿਸ਼ ਨਾਲ ਸੰਗਤ ਆਪ ਚੁਣਦੀ ਹੈ ਅਤੇ ਜੋ ਤੁਸੀਂ ਦੇਖਿਆ ਸੇਵਾ ਚੱਲ ਰਹੀ ਹੈ, ਚੱਲ ਰਹੀ ਹੈ।
ਆਪਣਾ ਨਾਮ ਵੀ ਦੱਸ ਦਿਓ।
ਮੇਰਾ ਨਾਮ ਪ੍ਰਿਥੀਪਾਲ ਸਿੰਘ ਸੰਘੇੜਾ।
ਠੀਕ ਹੈ ਜੀ।
ਹਾਂਜੀ, ਪਿੱਛੋਂ ਸੋਹਲੀ ਤੋਂ, ਲੁਧਿਆਣਾ ਡਿਸਟ੍ਰਿਕਟ।
ਲੁਧਿਆਣਾ।
ਹਾਂਜੀ, ਪਰ ਮੈਂ ਜੰਮਪਲ ਇੱਥੇ ਦਾ, ਮੈਂ ਪੰਜਾਬ ਜਾਈਦਾ ਆਈਦਾ, ਘਰ ਆ ਸਾਡਾ।
ਠੀਕ ਹੈ।
ਪਰ ਉੱਦਾਂ ਮੇਰਾ ਜਨਮ ਇੱਥੇ ਦਾ, ਮੁਸ਼ੀ ਇੱਥੇ ਇੱਕ ਸ਼ਹਿਰ ਪੈਂਦਾ 600 ਕਿਲੋਮੀਟਰ 'ਤੇ। ਸਾਡੇ ਬਜ਼ੁਰਗ ਟੀਚਰ ਹੁੰਦੇ ਸੀ, ਉਹ ਟੀਚਰ ਦੀ ਨੌਕਰੀ ਕਰਦੇ ਰਹੇ ਨੇ ਅਤੇ ਉਹ ਜਦੋਂ ਆਏ ਸੀ ਟੀਚਰ ਦੀ ਨੌਕਰੀ ਕਰਨੀ ਆਏ ਸੀ ਇੱਥੇ। ਅਤੇ ਮੰਮੀ ਦਾ ਵੀ ਸਾਡੀ ਦਾ ਜਨਮ, ਸਾਡੀ ਮੰਮੀ ਦਾ ਜਨਮ ਇੱਥੇ ਦਾ, ਕਿਉਂਕਿ ਨਾਨਾ ਜੀ ਪਹਿਲਾਂ ਆਏ ਸੀ। ਅਤੇ ਇਹ ਪਰਿਵਾਰਕ ਹਿਸਟਰੀ।
ਠੀਕ ਹੈ ਜੀ। ਇਹਨਾਂ ਤੋਂ ਅੱਗੇ ਹੋਰ ਭਾਈ ਸਾਹਿਬ ਬੈਠੇ ਹੈਗੇ ਆ, ਇਹਨਾਂ ਕੋਲੋਂ ਜਾਣਨਾ ਚਾਹਾਂਗੇ ਆਪਣੇ ਬਾਰੇ।
ਹਾਂਜੀ। ਦਾਸ ਦਾ ਨਾਮ ਸੁਰਿੰਦਰ ਸਿੰਘ ਚੰਨ। ਇੱਥੇ ਦਾ ਹੀ ਜਨਮ ਆ, ਇੱਥੇ ਹੀ ਜਿੱਦਾਂ ਆਪਾਂ ਕਹਿੰਦੇ ਆ ਬੋਰਨ ਐਂਡ ਬ੍ਰੌਟ ਅਪ ਇੱਥੇ ਦਾਰ ਸਲਾਮ। ਸਾਡਾ ਵੀ ਇਸ ਤਰ੍ਹਾਂ ਹੀ ਆ ਬੈਕਗ੍ਰਾਉਂਡ। ਸਾਡੇ ਜਿਹੜੇ ਗ੍ਰੈਂਡਫਾਦਰ ਉਹ ਬਹੁਤ ਅਰਲੀ, ਵੈਲ ਤੁਸੀਂ ਕਹਿ ਲਓ 90s ਦੇ ਵਿੱਚ, 1930s ਜ਼ਿਆਦਾ ਕੁਛ ਇੱਥੇ ਆਏ ਸੀਗੇ। ਫਿਰ ਉਸ ਤੋਂ ਬਾਅਦ ਜਿੱਦਾਂ ਫਿਰ ਸਾਡੇ ਫਾਦਰ ਹੋਣੇ, ਉਹ ਵੀ ਸਭ ਇੱਥੇ ਹੀ ਸੀਗੇ। ਕੁਝ ਫੈਮਿਲੀ ਮੈਂਬਰ ਫਿਰ ਕੁਝ ਕਾਰਨ ਇੰਡੀਆ ਚਲੇ ਗਏ, ਫਾਦਰ ਇੱਥੇ ਰਹਿ ਪਏ। ਤਾਂ ਫਿਰ ਉਹ ਨੈਰੋਬੀ ਸੀਗੇ, ਨੈਰੋਬੀ ਤੋਂ ਦਾਰ ਸਲਾਮ ਮਾਈਗ੍ਰੇਟ ਹੋ ਗਏ। ਤਾਂ ਫਿਰ ਉਸ ਤੋਂ ਬਾਅਦ ਇੰਡੀਪੈਂਡੈਂਸ ਤੋਂ ਪਹਿਲਾਂ ਦੇ ਇੱਥੇ ਆਏ ਹੋਏ। ਤਾਂ ਬਸ ਫਿਰ ਇੱਥੇ ਹੀ ਸੈਟਲ, ਸਾਰੀ ਫੈਮਿਲੀ ਇੱਥੇ ਹੀ ਸੈਟਲ ਹੋਈ, ਆਪਦਾ ਫੈਮਿਲੀ ਬਿਜ਼ਨਸ ਖੋਲ੍ਹਿਆ। ਤਾਂ ਸਾਰੀ ਫੈਮਿਲੀ ਇਸ ਤਰ੍ਹਾਂ ਹੀ ਆ। ਹੁਣ ਅੱਜ ਸਾਡਾ ਵੀ ਪਰਿਵਾਰ ਆ, ਸਾਡੇ ਵੀ ਮੇਰੇ ਵਾਈਫ ਐਂਡ ਬੱਚੇ ਸਭ ਇੱਥੇ ਦੇ, ਬੋਰਨ ਇੱਥੇ ਦੇ ਆ। ਵਾਈਫ ਮੇਰੀ ਇੰਡੀਆ ਤੋਂ ਆ, ਲੁਧਿਆਣੇ ਤੋਂ।
ਠੀਕ ਹੈ ਜੀ। ਹੁਣ ਇਹਨਾਂ ਤੋਂ ਅੱਗੇ ਭਾਈ ਸਾਹਿਬ। ਹਾਂਜੀ ਭਾਈ ਸਾਹਿਬ, ਤੁਸੀਂ ਆਪਣੇ ਬਾਰੇ ਥੋੜ੍ਹਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਦਾਸ ਦਾ ਨਾਮ ਹਰਵਿੰਦਰ ਸਿੰਘ ਵਿਰਕ ਤੇ ਅਸੀਂ ਵੀ ਜੰਮਪਲ ਇੱਥੇ ਦੇ ਹਾਂ ਵੈਸੇ, ਪਰ ਇੰਡੀਆ ਤੋਂ ਹੁਸ਼ਿਆਰਪੁਰ ਬੁੱਲੋਵਾਲ ਸਿੱਕਰੀ ਪਿੰਡ ਸਾਡਾ, ਤਾਂ ਪ੍ਰਧਾਨ ਜੀ ਉਹਨਾਂ ਦੇ ਨੇੜੇ ਹੈ।
ਠੀਕ ਹੈ ਜੀ।
ਤੇ ਬਸ ਜ਼ਿਆਦਾ ਨਹੀਂ, ਜਿੱਦਾਂ ਹੁਣ ਸਾਨੂੰ ਮੀਤ ਪ੍ਰਧਾਨ ਜੀ ਨੇ ਦੱਸਤਾ ਇੱਥੇ ਬਾਰੇ, ਇੱਥੇ ਦੇ ਲੋਕਾਂ ਬਾਰੇ, ਉਹ ਵਧੇਰੇ ਜਾਣਕਾਰੀ ਉਹਨਾਂ ਨੇ ਦਿੱਤੀ ਆ। ਮੇਰਾ ਖਿਆਲ ਆ ਜਿਹੜਾ ਆਪਾਂ 1930 ਦੀ ਗੱਲ ਕਰਦੇ ਪ੍ਰਧਾਨ ਜੀ, ਉਸ ਤੋਂ ਪਹਿਲਾਂ ਜਿਹੜਾ ਗੁਰਦੁਆਰਾ ਇੱਥੇ ਹੁੰਦਾ ਸੀ ਪਿੱਛੇ।
ਹਾਂਜੀ, ਇਹ ਦਿਖਾ ਦਿੰਦੇ।
ਹਾਂਜੀ, ਇੱਕ ਬਿਲਡਿੰਗ ਆ ਉੱਥੇ, ਹੁਣ ਕਮਰਸ਼ੀਅਲ ਬਿਲਡਿੰਗ ਸਿੱਖ ਕੌਂਸਲ ਦੀ ਬਣ ਗਈ ਹੈ, ਪਹਿਲਾਂ ਉੱਥੇ ਹੁੰਦਾ ਸੀ। ਫਿਰ 1961 'ਚ ਇੱਥੇ ਜਿੱਥੇ ਇੱਥੇ ਦੀ ਮਤਲਬ ਚੱਕ ਕੀਤੀ ਗਈ ਇਸ ਨਵੇਂ ਗੁਰਦੁਆਰੇ ਦੀ, ਉਦੋਂ ਫਿਰ ਇੱਥੇ ਸ਼ਿਫਟ ਹੋਇਆ ਗੁਰਦੁਆਰਾ। ਤੇ ਬਾਕੀ ਜਿੱਦਾਂ ਪ੍ਰਧਾਨ ਜੀ ਨੇ ਦੱਸਿਆ ਸੀ ਲੋਕਾਂ ਬਾਰੇ, ਤੇ ਜਿੱਦਾਂ ਹੁਣ ਤੁਸੀਂ ਵੀ ਗੱਲ ਕੀਤੀ, ਬੜਾ ਸਤਿਕਾਰ ਕੀਤਾ ਇਹਨਾਂ ਨੇ।
ਹਾਂਜੀ।
ਉਹ ਇਸ ਕਰਕੇ ਆ ਕਿਉਂਕਿ ਮੰਨਦੇ ਨੇ ਇਹ ਲੋਕਾਂ ਦਾ ਜਿਹੜਾ ਮੰਨਣਾ ਆ, ਉਹ ਕਹਿੰਦੇ ਨੇ ਸਿੱਖ।